ਪੁਲਿਸ ਵਾਲੇ ਅੰਬਾਲੇ 'ਚ ਫੜੋ ਫੜਾਈ 'ਚ ਲੱਗੇ ਹੋਏ ਨੇ ਤੇ ਘਰਾਂ 'ਚ ਜਾ ਰਹੇ ਨੇ, ਸਾਡੀਆਂ ਮਾਵਾਂ ਨੂੰ ਦਬਕੇ ਮਾਰਦੇ ਨੇ, ਸਾਡੀਆਂ ਮਾਵਾਂ ਦੇ ਦੱਸੋ ਕਿੱਥੇ ਨੇ, ਹਨਾ। ਪਹਿਲੀ ਗੱਲ ਤਾਂ ਨਾ ਸਾਡੀਆਂ ਮਾਵਾਂ ਤੁਹਾਡੇ ਤੋਂ ਦਬਦੀਆਂ ਨੇ, ਨਾ ਪ੍ਰਸ਼ਾਸਨ ਤੋਂ ਦਬਦੇ ਆ ਤੇ ਨਾ ਸਰਕਾਰ ਤੋਂ, ਨਾ ਅਸੀਂ ਦਬਦੇ ਆ, ਠੀਕ ਹੈ ਨਾ। ਅਸੀਂ ਤਾਂ ਘੁੰਮਦੇ ਆ, ਆਪਣੇ ਪ੍ਰੋਗਰਾਮ ਕਰਦੇ, ਫੜ ਲਓ ਜਿਹਨੇ ਫੜਨਾ ਸਾਨੂੰ ਆ ਕੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰੀ ਸੰਗਤ ਨੂੰ, ਕਿ ਸਾਰੇ ਆਪਣੇ ਆਗੂ ਸੇਫ ਨੇ, ਸੇਫ ਜਗ੍ਹਾ ਤੇ ਨੇ, ਠੀਕ ਹੈ। ਜਿਨ੍ਹਾਂ ਦੀ ਡਿਊਟੀਆਂ ਜਿਵੇਂ ਲਾਈਆਂ ਨੇ, ਜਿਵੇਂ ਜਿਵੇਂ ਪਿੰਡਾਂ 'ਚ ਪ੍ਰਚਾਰ ਕਰਨਾ 13 ਦਾ, ਉਵੇਂ ਪ੍ਰਚਾਰ ਕਰੋ। ਤੇ ਬੇਨਤੀ ਆ ਸਾਰਿਆਂ ਨੂੰ ਵੀ ਆਪਣੇ 13 ਤਰੀਕ ਨੂੰ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਿੰਡਾਂ 'ਚੋਂ, ਇੱਕ ਵੀ ਟਰੈਕਟਰ ਤੁਹਾਡੇ ਘਰੇ ਨਹੀਂ ਹੋਣਾ ਚਾਹੀਦਾ, ਤੇ ਇੱਕ ਟਰਾਲੀ ਤਿਆਰ ਕਰਕੇ, ਪਿੰਡ 'ਚੋਂ ਇੱਕ ਟਰਾਲੀ ਤਿਆਰ ਕਰਕੇ ਤੇ ਹਰ ਇੱਕ ਟਰੈਕਟਰ ਸ਼ੰਭੂ ਟੋਲ ਟੈਕਸ ਤੇ ਹੋਣਾ ਚਾਹੀਦਾ 13 ਤਰੀਕ ਨੂੰ। ਤੇ ਸਾਰੇ ਆਗੂ ਤੁਹਾਨੂੰ ਉੱਥੇ ਮਿਲਣਗੇ। ਸਾਰਾ ਸਮਾਨ ਅਸੀਂ ਬਾਰਡਰਾਂ ਦੇ ਨੇੜੇ ਪਹੁੰਚਾ ਚੁੱਕੇ ਹਾਂ। ਜਿਹੜੇ ਟਰੈਕਟਰ ਪਹੁੰਚਾਉਣੇ ਸੀ, ਜਿਹੜੇ ਟੋਚਨ ਪਹੁੰਚਾਉਣੇ ਸੀ, ਸਭ ਕੁਝ, ਸਾਰਾ ਸਮਾਨ ਬੈਰੀਕੇਡ ਤੋੜਨ ਦਾ। ਸਾਨੂੰ ਪਤਾ ਹੈ ਵੀ ਇਹਨਾਂ ਨੇ ਪੂਰੀ ਪਲੈਨਿੰਗ ਕਰੀ ਹੋਈ ਆ, ਪਤਾ ਨਹੀਂ ਕੀ ਕੀ ਲਾਈ ਜਾਂਦੇ ਨੇ। ਕੁਝ ਵੀ ਨਹੀਂ ਛੱਡਾਂਗੇ, ਸਾਰਾ ਪੱਟ ਕੇ ਦਿਖਾਵਾਂਗੇ, ਦਿੱਲੀ ਕੂਚ ਕਰਕੇ ਦਿਖਾਵਾਂਗੇ। ਆਪਣੀ ਐਮਐਸਪੀ ਦੀ ਲੜਾਈ ਆ, ਆਪਣੀ ਫਸਲ ਨਸਲ ਦੀ ਲੜਾਈ ਆ, ਠੀਕ ਹੈ ਨਾ। ਅੱਜ ਸਾਡੇ ਬੱਚੇ ਨਸ਼ਿਆਂ 'ਚ ਵੜੇ ਹੋਏ ਨੇ ਕਿਉਂਕਿ ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਸਾਡੇ ਬੱਚੇ ਅੱਜ ਬਾਹਰ ਜਾਣ ਨੂੰ ਮਜਬੂਰ ਨੇ, ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਬਾਬੇ ਨਾਨਕ ਦੀ ਖੇਤੀ ਇਹਨਾਂ ਨੇ ਇੰਨੀ ਡਾਊਨ ਕਰਤੀ, ਘਾਟੇ ਦਾ ਸੌਦਾ ਦਿਖਾ ਕੇ ਸਾਡੇ ਬੱਚੇ ਅੱਜ ਰੁਲਦੇ ਫਿਰਦੇ ਨੇ, ਸਾਡੇ ਕੋਲ ਕੰਮ ਨਹੀਂ ਹੈਗੇ। ਤੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਆਪਣੇ ਹੱਕਾਂ ਪਿੱਛੇ, ਅਸਲ ਪਿੱਛੇ, ਨਸਲ ਪਿੱਛੇ ਵੀ 13 ਤਰੀਕ ਨੂੰ ਵੱਧ ਤੋਂ ਵੱਧ ਸ਼ੰਭੂ ਟੋਲ ਟੈਕਸ ਤੇ ਪਹੁੰਚੋ। ਤੇ ਜਾਵਾਂਗੇ, ਦਿੱਲੀ ਜਾਵਾਂਗੇ। ਪ੍ਰਸ਼ਾਸਨ ਨੂੰ ਕਹਿੰਦੇ ਹੋ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸਾਨੂੰ ਰੋਕ ਕੇ ਦਿਖਾਇਓ। ਜਾਵਾਂਗੇ, ਸਾਰਾ ਸੌਦਾ ਪੱਟ ਕੇ ਜਾਵਾਂਗੇ ਤੁਹਾਡਾ।